ਅੰਮ੍ਰਿਤਸਰ ਸ਼ਹਿਰ ਨੂੰ ਸਮਾਰਟ ਸਿਟੀ ਸਰਕਾਰਾਂ ਵੱਲੋਂ ਘੋਸ਼ਿਤ ਕੀਤਾ ਗਿਆ ਹੈ, ਪਰ ਇਹ ਸਮਾਰਟ ਸਿਟੀ ਸਿਰਫ ਕਾਗਜ਼ਾਂ ਤੱਕ ਹੀ ਸੀਮਤ ਹੈ। ਨਾ ਤਾਂ ਨਗਰ ਨਿਗਮ ਅੰਮ੍ਰਿਤਸਰ ਸਮਾਰਟ ਹੋਇਆ ਹੈ, ਨਾ ਹੀ ਉਸਦੇ ਅਧਿਕਾਰੀ ਤੇ ਨਾ ਹੀ ਕਰਮਚਾਰੀ। ਅੰਮ੍ਰਿਤਸਰ ਸ਼ਹਿਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਸ਼ਹਿਰ ਦੇ ਪੁਤਲੀਘਰ ਬਾਜ਼ਾਰ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਹਨ। ਪੁਤਲੀਘਰ ਬਾਜ਼ਾਰ ਵਿੱਚ ਵੱਡੀ ਗਿਣਤੀ 'ਚ ਲੋਕ ਖਰੀਦਦਾਰੀ ਕਰਨ ਆਉਂਦੇ ਹਨ, ਪਰ ਉੱਥੇ ਗੰਦਗੀ ਭਰੇ ਮਾਹੌਲ ਤੋਂ ਬਹੁਤ ਹੀ ਪਰੇਸ਼ਾਨ ਹਨ ਅਤੇ ਨਾਲ ਹੀ ਉੱਥੇ ਦੁਕਾਨਦਾਰੀ ਕਰ ਰਹੇ ਦੁਕਾਨਦਾਰ ਵੀ ਪਰੇਸ਼ਾਨ ਹਨ। ਦੁਕਾਨਦਾਰਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਉਹਨਾਂ ਨੂੰ ਇਸ ਗੰਦਗੀ ਭਰੇ ਮਾਹੌਲ ਤੋਂ ਜਲਦ ਨਿਜਾਤ ਦਿਵਾਈ ਜਾਵੇ ਅਤੇ ਨਗਰ ਨਿਗਮ ਜਲਦ ਤੋਂ ਜਲਦ ਪੁਤਲੀਘਰ ਬਾਜ਼ਾਰ ਵਿੱਚੋਂ ਕੂੜੇ ਦੀ ਲਿਫਟਿੰਗ ਕਰੇ, ਤਾਂ ਜੋ ਉਹਨਾਂ ਦੀ ਦੁਕਾਨਦਾਰੀ ਸਹੀ ਢੰਗ ਨਾਲ ਚੱਲ ਸਕੇ ਅਤੇ ਲੋਕ ਉੱਥੇ ਆ ਕੇ ਖਰੀਦਦਾਰੀ ਕਰ ਸਕਣ।
ਸਰ, ਇਹ ਪੁਤਲੀਘਰ ਚੌਂਕ ਮੇਨ ਬਾਜ਼ਾਰ ਆ ਸਰ। ਇੱਥੇ ਜੋ ਜੇ ਵੀ ਕੋਈ ਜੋ ਵੀ ਕੋਈ ਕਸਟਮਰ ਆਂਦਾ ਵਾ, ਸਾਨੂੰ ਕਹਿੰਦਾ ਵੀ ਸਰ, ਇਹ ਬਹੁਤ ਬਦਬੂ ਆ ਰਹੀ ਹੈ, ਬਹੁਤ ਬਦਬੂ ਆ ਰਹੀ ਹੈ। ਅੱਗੇ ਵੀ ਜਾਂਦਾ ਵਾ, ਸਰ, ਤੁਹਾਡਾ ਪੁਤਲੀਘਰ ਬਾਜ਼ਾਰ ਗੰਦ ਨਾਲ ਹੀ ਭਰਿਆ ਪਿਆ ਹੈ। ਕਹਿੰਦਾ ਸਰ, ਉੱਥੋਂ ਲੈ ਕੇ ਇੱਥੋਂ ਐਚ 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 ਚੌਂਕ ਤੱਕ ਸਰ ਬਦਬੂ ਹੀ ਬਦਬੂ ਆ। ਤੁਸੀਂ ਆਪ ਖੜੇ ਹੋ, ਤੁਹਾਨੂੰ ਦੇਖੋ ਕਿੰਨੀ ਬੋ ਆ ਰਹੀ ਹੈ। ਇੱਥੇ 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 ਕੋਈ ਕਸਟਮਰ ਸਾਡੇ ਬਹਿਣ ਦੇ ਲਾਇਕ ਨਹੀਂ ਹੈਗਾ ਸਰ। ਦੁਕਾਨਾਂ ਦੀ ਵੈਲਿਊ ਇੰਨੀ ਆ, ਵੀਹ ਵੀਹ ਲੱਖ, ਦੋ ਦੋ ਕਰੋੜ, ਕਰੋੜ, ਡੇਢ ਕਰੋੜ, ਸਭ ਸਭ ਦੁਕਾਨਾਂ ਮਿੱਟੀ ਹੋਈਆਂ ਪਈਆਂ। ਤੁਸੀਂ ਦੇਖੋ ਨਾ, ਤੁਸੀਂ ਲਾਈਵ ਕੈਮਰਾ ਮਾਰੋ ਉੱਥੇ, ਤਾਂ ਬ- ਤੁਹਾਨੂੰ ਵੀ ਤਾਂ ਪਤਾ ਲੱਗੇਗਾ ਵੀ ਸਮਾਰਟ ਸਿਟੀ ਆਪਾਂ ਕਿਨ ਆਪਾਂ ਕਿਹਨੂੰ ਕਹਿੰਦੇ ਆ, ਕਿੱਥੇ ਆ ਸਮਾਰਟ ਸਿਟੀ, ਸਾਨੂੰ ਵਿਖਾਓ ਇੱਕ ਵਾਰੀ। ਤੇ ਉਹ ਥਾਂ ਥਾਂ ਤੇ ਸਰ ਗੰਦ, ਥਾਂ ਥਾਂ ਤੇ ਸਰ ਕੂੜੇ ਢੇਰ, ਇੰਨੀ ਬਦਬੂ ਕਿ ਮੈਂ ਕਹਿੰਦਾ ਜੀਣਾ ਜੀਣਾ ਬਿਲਕੁਲ ਦੁਸ਼ਵਾਰ ਹੋਇਆ ਪਿਆ ਇੱਥੇ। ਸਰ, ਸਫਾਈ ਹੋਵੇ ਤਾਂ ਕਿ ਕੋਈ ਆਵੇ ਇੱਥੇ, ਕੋਈ ਯਾਤਰੀ ਆਵੇ, ਕੋਈ ਪਤਾ ਲੱਗੇ ਵੀ ਕੋਈ ਪੁਤਲੀਘਰ ਚੌਂਕ 'ਚ ਅਸੀਂ ਸ਼ੋਪਿੰਗ ਕਰਨ ਜਾ ਰਹੇ ਹਾਂ। ਸਰ, ਜਿਹੜਾ ਵੀ ਜਿਹੜਾ ਵੀ ਯਾਤਰੀ ਆ ਰਿਹਾ ਵਾ, ਉਹੀ ਕਹਿ ਰਿਹਾ ਸਰ ਆਇਆ ਨਾ ਨਾ ਕਿ ਟਕ ਟਕ ਜਾ ਰਹੇ ਨੇ।
ਪੁਤਲੀ ਘਰ ਮੇਨ ਬਾਜ਼ਾਰ ਜੇ, ਠੀਕ ਹੈ, ਗਵਾਲ ਮੰਡੀ ਨਾਲ ਲੱਗਦਾ ਜੇ। ਭਾਜੀ, ਇਹ ਬਾਜ਼ਾਰ ਮੇਨ ਕੱਪੜੇ ਦਾ ਬਾਜ਼ਾਰ ਗਿਣਿਆ ਜਾਂਦਾ ਔਰ ਇਹ ਮਾਰਕੀਟ ਦੇ ਵਿੱਚ ਇੰਨਾ ਕੁ ਕੂੜਾ ਹੈ ਕਿ ਆਹ ਵੇਖੋ, ਤੁਹਾਡੇ ਪਿੱਛੇ ਢੇਰ ਲੱਗਾ ਪਿਆ। ਚਾਰ ਚਾਰ ਦਿਨ ਹੋ ਗਏ, ਟਰਾਲੀਆਂ ਬਿਲਕੁਲ ਨਹੀਂ ਆ ਰਹੀਆਂ ਨੇ, ਬਿਲਕੁਲ ਨਹੀਂ ਆ ਰਹੀਆਂ। ਤੇ ਜੇ ਕਿਸੇ ਨੂੰ ਫੋਨ ਕਰੀਏ ਤੇ ਬਸ ਸਾਨੂੰ ਇਹੀ ਕਹਿੰਦੇ ਵੀ ਹਾਂਜੀ ਅੱਜ ਆ ਰਹੇ ਜੀ, ਕੱਲ੍ਹ ਆ ਰਹੇ ਜੀ, ਹੈਂ। ਤੇ ਚਾਰ ਚਾਰ ਦਿਨ ਇੱਥੋਂ ਕੂੜਾ ਨਹੀਂ ਚੁੱਕਿਆ ਜਾਂਦਾ। ਲੋਕੀ ਡਿੱਗਦੇ ਨੇ ਇੱਥੇ, ਕਈ ਵਾਰੀ ਐਕਸੀਡੈਂਟ ਹੁੰਦੇ ਜੇ, ਹੈਂ, ਕਿਉਂਕਿ ਇੱਥੇ ਕੋਈ ਕੋਈ ਫਰੂਟ ਜੇ, ਕੋਈ ਆਲੂ ਜੇ, ਕੋਈ ਪਿਆਜ਼ ਜੇ, ਛਿਲਕੇ ਸੁੱਟੇ, ਲ- ਲੋਕਾਂ ਦਾ ਘਰਾਂ ਦਾ ਕੂੜਾ ਆਇਆ ਹੋਇਆ ਜੇ। ਹਾਲਾਂਕਿ ਮਾਰਕੀਟ ਦੇ ਵਿੱਚ ਕੋਈ ਡੰਪ ਨਹੀਂ ਲੱਗਾ, ਕੋਈ ਕੁਛ ਨਹੀਂ ਲੱਗਾ ਤੇ ਬਹੁਤ ਸਮੱਸਿਆ ਹੈਗੀ ਜੇ। ਇਹਦਾ ਜਲਦੀ ਤੋਂ ਜਲਦੀ ਹੱਲ ਕਰਾਇਆ ਜਾਵੇ। ਸਮੱਸਿਆ ਭਾਜੀ, ਕੂੜਾ ਚੁੱਕਦੇ ਹੀ ਨਹੀਂ, ਚਾਰ ਚਾਰ ਦਿਨ ਬਾਅਦ ਟਰਾਲੀ ਆ ਰਹੀ ਹੈ।
ਨਹੀਂ, ਦੁਕਾਨਦਾਰੀ ਨੂੰ ਕੋਈ ਦੁਕਾਨਦਾਰੀ ਨੂੰ ਕੋਈ ਫਰਕ ਪੈਂਦਾ ਫਿਰ?
ਭਾਜੀ, ਬਹੁਤ ਫਰਕ ਪੈਂਦਾ ਭਾਜੀ, ਜਦੋਂ ਗ- ਇੱਥੇ ਲੰਘਿਆ ਨਹੀਂ ਜਾਂਦਾ। ਤੁਸੀਂ ਆਪ ਵੇਖੋ, ਢੇਰ ਵੇਖੋ ਕਿੰਨਾ ਲੱਗਾ ਹੈ। ਇਹ ਇੱਥੋਂ ਨਹੀਂ, ਇੱਥੋਂ ਲਾਈਨ ਦੀ ਚੱਲ ਜਾਓ ਤੁਸੀਂ ਪੁ- ਅਹ ਸ਼ਿਮਲਾ ਮਾਰਕੀਟ, ਉਸ ਤੋਂ ਅੱਗੇ ਚੱਲ ਜਾਓ ਤੁਸੀਂ ਗੋਲ ਮਾਰਕੀਟ, ਇਹ ਕੂੜੇ ਢੇਰ ਲੱਗੇ ਪਏ ਨੇ। ਕੋਈ ਹੱਲ ਨਹੀਂ ਗਾ ਇਹਨਾਂ ਕੋ, ਇਹ ਸਰਕਾਰ ਫੇਲ ਜੇ ਕੰਮ।
ਅੰਮ੍ਰਿਤਸਰ ਸ਼ਹਿਰ ਨੂੰ ਕਾਗਜ਼ਾਂ ਵਿੱਚ ਤਾਂ ਸਮਾਰਟ ਸਿਟੀ ਬਣਾ ਦਿੱਤਾ ਗਿਆ, ਪਰ ਅੰਮ੍ਰਿਤਸਰ ਨਗਰ ਨਿਗਮ ਅਜੇ ਤੱਕ ਸਮਾਰਟ ਨਹੀਂ ਹੈ। ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਤੁਹਾਨੂੰ ਇੱਕ ਵਾਰੀ ਸਾਂਝੀਆਂ ਕਰਦੇ। ਇਹ ਜਿਹੜੀਆਂ ਤਸਵੀਰਾਂ ਨੇ, ਪੁਤਲੀਘਰ ਬਾਜ਼ਾਰ ਦੀਆਂ ਤਸਵੀਰਾਂ ਨੇ। ਅਜੇ ਪੁਤਲੀਘਰ ਬਾਜ਼ਾਰ ਗਵਾਲ ਮੰਡੀ ਚੌਂਕ ਤੋਂ ਲੈ ਕੇ ਪੁਤਲੀਘਰ ਬਾਜ਼ਾਰ ਨੂੰ ਜਿਹੜੀ ਅੱਗੇ ਲਾਸਟ ਚੌਂਕ ਪੁਤਲੀਘਰ ਚੌਂਕ ਆਂਦਾ, ਉਸ ਥਾਂ ਤੇ ਉਸ ਬਾਜ਼ਾਰ ਦੇ ਵਿੱਚ ਥਾਂ ਥਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਨੇ। ਇੱਥੇ ਖਾਣ ਪੀਣ ਦੀਆਂ ਦੁਕਾਨਾਂ ਵੀ ਹਨ ਅਤੇ ਦੂਰ ਦੁਰਾਡੇ ਤੋਂ ਲੋਕ ਇੱਥੇ ਸ਼ੋਪਿੰਗ ਕਰਨ ਆਉਂਦੇ ਹਨ, ਪਰ ਜਦੋਂ ਇੱਥੇ ਸ਼ੋਪਿੰਗ ਕਰਨ ਆਉਂਦੇ ਤਾਂ ਉਹਨਾਂ ਨੂੰ ਬਦਬੂ ਭਰਿਆ ਮਾਹੌਲ ਮਿਲਦਾ ਹੈ। ਗੱਲਬਾਤ ਕਰਦੇ ਹਾਂ, ਦੁਕਾਨਦਾਰਾਂ ਨੇ ਆਖਿਆ ਕਿ ਕਈ ਕਈ ਦਿਨਾਂ ਤੋਂ ਇੱਥੇ ਕੂੜਾ ਨਹੀਂ ਚੁੱਕਿਆ ਜਾ ਰਿਹਾ। ਨਾਲ ਹੀ ਉਹਨਾਂ ਨਗਰ ਨਿਗਮ ਨੂੰ ਗੁਹਾਰ ਲਗਾਈ ਕਿ ਜਿਹੜਾ ਇੱਥੇ ਬਾਜ਼ਾਰਾਂ ਵਿੱਚ ਕੂੜਾ ਪਿਆ ਹੈ, ਇਸ ਨੂੰ ਹਟਾਇਆ ਜਾਵੇ ਤਾਂ ਜੋ ਉਹਨਾਂ ਦਾ ਕਾਰੋਬਾਰ ਸਹੀ ਤਰ੍ਹਾਂ ਚੱਲ ਸਕੇ। Amritsar Fastway khabarnama ਲਈ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।